ਮੇਰੀ ਚੁੰਨੀ ਫੜਾਈਂ ਪੁੱਤ ਯਾਰ।
ਕੀ?
ਚੁੰਨੀ ਫੜਾਈਂ ਮੇਰੀ ਓਏ। ਕੀ ਕਰਦਾ ਡੈਡੀ ਵਾਲੇ ਮੋਬਾਈਲ ਤੇ?
ਕੁਛ ਕਰਦੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਆਪਾਂ ਵਧੀਆ ਠੀਕ ਠਾਕ ਹਾਂ ਜੀ, ਆਸ ਕਰਦੇ ਹਾਂ ਜੀ ਮੇਰੇ ਭੈਣ ਭਰਾ ਵੀ ਵਧੀਆ ਠੀਕ ਠਾਕ ਹੋਣਗੇ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਸਹਿਜ ਹੋ ਗਿਆ ਜੀ ਰੈਡੀ। ਗੁੱਡ ਮਾਰਨਿੰਗ ਕਰੋ ਬੇਟਾ ਸਾਰਿਆਂ ਨੂੰ।
Good morning ਸਾਰਿਆਂ ਨੂੰ।
ਤੇ ਅੱਜ ਹੋ ਗਿਆ ਜੀ ਮੰਗਲਵਾਰ, ਚਿੱਟੀ ਵਰਦੀ ਹੈ, ਸਹਿਜ ਹੋ ਗਿਆ ਤਿਆਰ। ਹੁਣ ਸਿਰ ਵਾਹੁੰਦੇ ਸੀਗੇ, ਪਾਠ ਕਰੂੰਗੀ, ਸਹਿਜ ਹੋ ਚਲਾ ਗਿਆ, ਫਿਰ ਰੋਟੀ ਖਾਵਾਂਗੇ। ਤੇ ਹੋਰ ਕੀ ਹਾਲ ਚਾਲ ਹੈ ਜੀ? ਕੱਪੜੇ ਧੋ ਲਏ ਜੀ ਸਾਰੇ, ਕੁਛ ਉੱਧਰ ਪਾ ਜਾਂਦੇ ਤੇ ਕੁਛ ਪਾ ਤੇ ਸਟੈਂਡ ਤੇ। ਸਹਿਜ ਨੂੰ ਚੜ੍ਹਾਉਣ ਉੱਠ ਗਏ ਇਹਦੇ ਡੈਡੀ, ਆ ਕੇ ਫਿਰ ਸਟੈਂਡ ਧੁੱਪੇ ਕਰ ਦੇਣਗੇ ਤੇ ਮੈਂ ਕਰਦੀ ਪਾਠ, ਉਸ ਤੋਂ ਬਾਅਦ ਆਪਾਂ ਖਾਵਾਂਗੇ ਰੋਟੀ। ਕੁਛ ਬਾਹਰ ਪਾਤੇ ਸੀ ਤਣੀ ਤੇ, ਤੇ ਕੁਛ ਇੱਧਰ ਪਾਤੇ। ਕੱਪੜੇ ਵਾਹਵਾ ਹੋ ਜਾਂਦੇ ਜੀ, ਸਵੇਰੇ ਸਵੇਰੇ ਕੰਮ ਨਿਬੜ ਜਾਂਦਾ, ਇੱਕ ਲਾਈਟ ਹੁੰਦੀ ਹੈ। ਧੁੱਪ ਨਿਕਲ ਆਈ। ਆਪਾਂ ਵੀ ਗੁੱਤ ਕਰ ਲਈਏ ਤੇ ਪਾਠ ਕਰਦੇ ਹਾਂ। ਕੱਲ੍ਹ ਸਹਿਜ ਲੇਟ ਆਇਆ ਸਕੂਲੋਂ 4 ਵਜੇ ਤੇ ਬਸ ਉਹਨਾਂ ਦੇ ਕਾਰਨ ਛੁੱਟੀ ਲੇਟ ਹੋਈ ਸੀ। ਚਲੋ ਬੱਚੇ ਖੇਡਣ ਵਾਲੇ ਵਗ ਗਏ ਜੀ। ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ। ਤੇ ਵੀਡੀਓ ਵੇਖਦੇ ਤਾਂ ਬਹੁਤ ਹੋ ਤੇ ਪਰ ਸਬਸਕ੍ਰਾਈਬ ਨਹੀਂ ਕਰਦੇ ਚੈਨਲ ਨੂੰ। ਘੰਟੀ ਵਾਲਾ ਬਟਨ ਦੱਬ ਦਿਆ ਕਰੋ ਤਾਂ ਤੁਹਾਡੇ ਤੱਕ ਸਾਰੀਆਂ ਵੀਡੀਓ ਜਲਦੀ ਆ ਜਾਣ। ਲੈ ਜਾਓ ਬਾਹਰ ਇਹਨਾਂ ਨੂੰ। ਚੈਨਲ ਧੁੱਪੇ ਕਰ ਦਿਆਂਗੇ। ਕੁਛ ਉਹਦੇ ਤਣੀ ਤੇ ਪਾਤੇ ਸੀ ਕੱਪੜੇ ਤੇ ਕੁਛ ਸੁੱਕ ਜਾਣਗੇ। 10-11 ਵਜੇ ਨੂੰ ਕੱਪੜੇ ਸੁੱਕ ਜਾਂਦੇ ਆ ਜੀ, ਤੇ ਕਿਉਂ ਧੁੱਪ ਬਹੁਤ ਹੋ ਜਾਂਦੀ ਆ ਤੇ ਫਿਰ ਦੁਪਹਿਰੇ ਰੇਤਾ ਰੂਤਾ ਜਿਹਾ ਬਾਹਲਾ ਉੱਡਣ ਲੱਗ ਜਾਂਦਾ, ਅੰਦਰ ਹੀ ਰੱਖ ਦਿੰਦੇ ਹੁੰਦੇ ਆਪਾਂ ਤਾਂ। ਹਾਂਜੀ, ਆਪਣੇ ਦੋ ਸੂਟ ਹੋਰ ਤਿਆਰ ਹੋ ਕੇ ਆ ਗਏ ਆ ਜੀ। ਇਸ ਤਰ੍ਹਾਂ ਇਹ ਮਸਲੀਨ ਦਾ ਸੂਟ ਹੈ ਜੀ।
ਤੇ ਘੇਰੇ ਦੇ ਸੈਂਟਰ ਪੈਨਲ ਦੋ ਰਹਿਣਗੇ ਜੀ ਇਸ ਤਰ੍ਹਾਂ ਐਵੇਂ। ਤੇ ਬਹੁਤ ਸੋਹਣਾ ਫਿਨਿਸ਼ਿੰਗ ਵਾਲਾ ਕੰਮ ਹੈ ਜੀ, ਸਾਫ਼ ਹੈ। ਸਿਲਵਰ ਕਲਰ ਦੀ ਗੋਲ ਜਰੀ ਤੇ ਸਰਦਾਈ ਕਲਰ ਦਾ ਥਰੈਡ ਲੱਗਿਆ ਹੋਇਆ ਜੀ। ਤੇ ਇਸ ਤਰ੍ਹਾਂ ਘੇਰੇ ਤੇ ਮਿਲਣਗੇ ਜੀ ਤੁਹਾਨੂੰ ਦੋ ਇਸ ਤਰ੍ਹਾਂ ਸਾਈਡ ਵੇਲਾਂ ਦਾ ਡਿਜ਼ਾਈਨ ਮਿਲੂਗਾ ਤੇ ਇੱਕ ਤੁਹਾਨੂੰ ਮਿਲੂਗਾ ਜੀ ਪੌਂਚਿਆਂ ਤੇ। ਤੁਹਾਨੂੰ ਪੌਂਚਿਆਂ ਤੇ ਵੀ ਦਿਖਾਉਣੇ ਆ ਜੀ। ਅਸੀਂ ਜੀ ਇਸ ਤਰ੍ਹਾਂ ਪੌਂਚਿਆਂ ਤੇ ਹੈ ਜੀ। ਇਹ ਮਸਲੀਨ ਦਾ ਕੱਪੜਾ ਰਹੂਗਾ ਜੀ। ਤੇ ਜੇ ਕਿਸੇ ਮੇਰੀ ਭੈਣ ਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਆਪਣੇ ਨਾਲ ਗੱਲ ਕਰਕੇ ਮੰਗਵਾ ਸਕਦੇ ਹੋ ਜੀ। ਤੇ ਦੁਪੱਟਾ ਹੈ ਨਹੀਂ ਗਾ ਜੀ ਇਹਦੇ ਨਾਲ, ਤੇ ਜੇ ਤੁਸੀਂ ਕਹੋਗੇ ਜੀ ਇਹਦਾ ਦੁਪੱਟਾ ਆਪਾਂ ਉਹੀ ਲਾ ਦਿਆਂਗੇ ਜੀ। ਤੇ ਬਿਨਾਂ ਚੁੰਨੀ ਤੋਂ ਸੂਟ ਤੁਹਾਨੂੰ 1200 ਦਾ ਰਹੂਗਾ ਜੀ। ਤੇ ਜੇ ਤੁਸੀਂ ਚੁੰਨੀ ਲਾ ਕੇ ਮੰਗਵਾਓਗੇ ਤਾਂ ਉਹਦੇ ਤੁਹਾਨੂੰ ਰੇਟ ਅਲੱਗ ਦੱਸ ਦਿਆਂਗੇ ਜੀ। ਤੇ ਸਾਡੇ WhatsApp 'ਤੇ ਗੱਲ ਕਰਕੇ ਤੁਸੀਂ ਸੂਟ ਮੰਗਵਾ ਸਕਦੇ ਹੋ ਜੀ। ਤੇ ਸਟੱਫ ਬਹੁਤ ਵਧੀਆ ਰਹੂਗਾ ਜੀ, ਮਸਲੀਨ ਦਾ ਰਹੂਗਾ ਜੀ ਇਹ ਕੱਪੜਾ। ਹਾਂਜੀ, ਇਹ ਹੈਗਾ ਜੀ ਪੀਚ ਕਲਰ ਤੇ ਇਸ ਤਰ੍ਹਾਂ ਹੀ ਘੇਰੇ ਤੇ ਤਿੰਨ ਵੇਲਾਂ ਬਣੀਆਂ ਹੋਈਆਂ ਜੀ ਇਹ। ਅਸੀਂ ਇਸ ਤਰ੍ਹਾਂ ਜੀ ਜ਼ਰੀ ਦਾ ਵੀ ਕੰਮ ਕੀਤਾ ਹੋਇਆ ਜੀ ਇਹਦੇ ਵਿੱਚ। ਤਿੰਨ ਵੇਲਾਂ ਮਿਲਣਗੀਆਂ ਜੀ ਘੇਰੇ ਤੇ, ਤੇ ਮਸਲੀਨ ਦਾ ਕੱਪੜਾ ਰਹੂਗਾ ਜੀ ਇਹ, ਪੀਚ ਕਲਰ 'ਚ। ਤੇ ਇੱਕ ਹੈ ਜੀ ਪੌਂਚਿਆਂ ਤੇ ਵਰਕ ਇਸ ਤਰ੍ਹਾਂ। ਅਸੀਂ ਹਾਂਜੀ, ਤੇ ਜੇ ਕਿਸੇ ਨੂੰ ਪਸੰਦ ਆ, ਤੁਸੀਂ ਸਕਰੀਨਸ਼ਾਟ ਲੈ ਕੇ ਤੇ ਸਾਡੇ ਨਾਲ WhatsApp 'ਤੇ ਗੱਲ ਕਰਕੇ ਮੰਗਵਾ ਸਕਦੇ ਹੋ। ਕੱਪੜਾ ਮਸਲੀਨ ਦਾ ਰਹੂਗਾ ਜੀ ਤੇ ਵੀ ਇਹ ਸੂਟ ਬਿਨਾਂ ਚੁੰਨੀ ਤੋਂ 1200 ਦਾ ਰਹੂਗਾ ਜੀ। ਜੇ ਤੁਸੀਂ ਚੁੰਨੀ ਲਵਾ ਕੇ ਲੈਣੀ ਹੋਇਆ ਜਾਂ ਚੁੰਨੀ ਨਾਲ ਮੰਗਵਾਉਣੀ ਹੋਵੇ, ਤੁਸੀਂ ਦੱਸ ਸਕਦੇ ਹੋ ਕਿਹੜੀ ਲੈਣੀ ਹੈ, ਮਸਲੀਨ ਦੀ, ਕੋਈ ਚਨੂਨ ਦੀ ਜਾਂ ਪਿਓਰ ਦੀ ਜਾਂ ਕੋਈ ਸ਼ਿਮਰ ਦੀ, ਕਿਸੇ ਵੀ ਟਾਈਪ ਦੀ ਲੈਣੀ ਹੈ ਤੁਸੀਂ ਦੱਸ ਸਕਦੇ ਹੋ। ਆਪਾਂ ਉਸੇ ਵੀ ਤਰ੍ਹਾਂ ਦੀ ਤੁਹਾਨੂੰ ਲੈਸ ਵਗੈਰਾ ਲਾ ਕੇ ਚੁੰਨੀ ਆਪਾਂ ਤਿਆਰ ਕਰਕੇ ਦੇ ਸਕਦੇ ਹਾਂ। ਚਲੋ ਜੀ ਫਿਰ।
ਹਾਂਜੀ, ਤੇ ਤੁਸੀਂ ਗੱਲ ਕਰਕੇ ਸੂਟ ਮੰਗਵਾ ਸਕਦੇ ਹੋ ਜੀ। ਮਸਲੀਨ ਦਾ ਕੱਪੜਾ ਇਹ ਤੇ ਵਰਕ ਕਰਾਇਆ ਹੋਇਆ, ਮਸ਼ੀਨ ਵਰਕ ਹੈ ਜੀ। ਤੇ ਜੇ ਕਿਸੇ ਨੇ ਦੁਪੱਟਾ ਲਵਾਉਣਾ ਹੋਵੇ ਨਾਲ, ਤਾਂ ਤੁਸੀਂ ਜਿਵੇਂ ਦਾ ਕਹੋਗੇ ਆਪਾਂ ਦੁਪੱਟਾ ਲਾ ਕੇ ਤੁਹਾਨੂੰ ਦੇ ਦਿਆਂਗੇ। ਤੇ ਡਾਈ ਵਧੀਆ ਦੁਪੱਟਾ ਲੈ ਕੇ ਚਿੱਟਾ ਆਪਾਂ ਡਾਈ ਕਰਾ ਕੇ ਬਾਅਦ 'ਚ ਹੀ ਲਾਉਣੇ ਹੁੰਦੇ ਇਹ ਸੂਟਾਂ ਦੇ ਨਾਲ। ਤੇ ਜਿਵੇਂ ਦਾ ਕਹੋਗੇ ਆਪਾਂ ਲਗਵਾ ਦਿਆਂਗੇ। ਤੇ ਠੀਕ ਹੈ ਜੀ, ਆਪਾਂ ਕਰਦੇ ਹਾਂ ਬਲੌਗ the and ਇੱਥੇ ਹੀ। ਤੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਤੇ ਸਬਸਕ੍ਰਾਈਬ ਕਰਿਆ ਕਰੋ ਜੀ, ਨਾਲੇ ਕਮੈਂਟ ਕਰਕੇ ਦੱਸਿਆ ਕਰੋ ਜੀ ਤੁਹਾਨੂੰ ਸਾਡੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ। ਤੇ ਪਤਾ ਕੀ ਜੀ, 2-3 ਦਿਨ ਹੋ ਗਏ ਮੇਰੇ ਨਾ ਸਿਰ ਦੇ ਵਿੱਚ ਬਹੁਤ ਦਰਦ ਹੋ ਰਿਹਾ, ਅੱਜ ਵੀ ਕੋਈ ਹਾਲ ਨਹੀਂ ਹੈਗਾ ਇਸ ਚੀਜ਼ ਦਾ ਬਸ। ਤੇ ਮੈਂ ਮਸਾਂ ਹੀ ਬਲੌਗ ਤਿਆਰ ਕੀਤਾ ਵੀ ਚਲੋ ਮੈਂ ਕਹਿਣਾ ਫਿਰ ਜਦੋਂ ਰਿਟੇਲ ਵਾਈਜ਼ ਆਪਾਂ ਬਲੌਗ ਦੇ ਰਹੇ ਹਾਂ ਤੇ ਫਿਰ ਮੈਂ ਵੀ ਆਪਾਂ ਕਾਹਨੂੰ ਛੱਡਣਾ। ਹੁਣ ਮੈਂ ਮੈਡੀਸਿਨ ਲਈ ਆ ਤੇ ਵੇਖਦੀ ਹਾਂ, ਜੇ ਨੀਂਦ ਆਈ ਤਾਂ ਬਿੰਦ ਝੱਟ ਪਾਉਂਗੀ, ਨਹੀਂ ਠੀਕ ਆ ਜੀ ਫਿਰ ਹੈ ਨਾ, ਕੋਈ ਕੰਮ ਤਾਂ ਮੁੱਕਦੇ ਹੀ ਨਹੀਂ, ਉਹ ਤਾਂ ਚੱਲੀ ਜਾਂਦੇ ਆ। ਤੇ ਕਰਦੇ ਹਾਂ ਆਪਾਂ ਬਲੌਗ the and ਇੱਥੇ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਸ਼ੁਰੂ ਤੋਂ ਐਂਡ ਤੱਕ ਵੀਡੀਓ ਜ਼ਰੂਰ ਵੇਖਿਆ ਕਰੋ ਜੀ ਤੇ ਕਮੈਂਟ ਕਰਕੇ ਦੱਸਿਆ ਕਰੋ। ਤੇ ਆਪਣਾ ਪੇਜ ਹੈ ਜੀ ਫੇਸਬੁੱਕ ਤੇ ਚੜ੍ਹਦੀ ਕਲਾ ਦੇ ਨਾਂ ਤੇ, ਇੰਸਟਾਗ੍ਰਾਮ ਤੇ ਆਈਡੀ ਹੈ ਜੀ ਸੁਖਬੀਰ ਕੌਰ, ਤੇ ਜ਼ਰੂਰ ਫੋਲੋ ਕਰਿਆ ਕਰੋ ਜੀ। ਉਹਦੇ 'ਚ ਤੁਹਾਨੂੰ ਸੂਟਾਂ ਦੀਆਂ ਫੋਟੋ ਮਿਲਿਆ ਕਰਨਗੀਆਂ ਜੀ। ਬਸ ਆਪਾਂ ਕੱਲ੍ਹ ਤੋਂ ਸਟਾਰਟ ਕਰਦੇ ਹਾਂ ਜੀ ਪਾਉਣਾ। ਤੇ ਬਾਕੀ ਵਧੀਆ ਜੀ, ਠੀਕ ਠਾਕ ਆ ਹੈ ਨਾ। ਬਹੁਤ ਜ਼ਿਆਦਾ ਸਿਰ 'ਚ ਪੇਨ ਹੋ ਰਹੀ ਹੈ, ਪਤਾ ਨਹੀਂ ਕੀ ਗੱਲ ਹੋ ਗਈ, 3-4 ਦਿਨ ਹੋ ਗਏ ਜੀ ਸਿਰ ਬਹੁਤ ਦੁਖ ਰਿਹਾ। ਕੁਛ ਖਾਣ ਨੂੰ ਵੀ ਨਹੀਂ ਜੀਅ ਕਰ ਰਿਹਾ ਵੀ ਰੋਟੀ ਰਾਟੀ ਦੀ ਵੀ ਭੁੱਖ ਨਹੀਂ ਲੱਗਦੀ, ਬਸ ਪਾਣੀ ਪਾਣੀ ਪੀ ਜਾਂਦੇ ਹਾਂ ਜਾਂ ਲੱਸੀ ਜਾਂ ਪਾਣੀ। ਤੇ ਅੱਜ ਤਾਂ ਮੈਂ ਰੋਟੀ ਵੀ ਨਹੀਂ ਖਾਧੀ ਹੈਗੀ ਹਲੇ ਤੱਕ। ਬਾਕੀ ਵੇਖਦੇ ਹਾਂ ਜੀ ਕੀ ਬਣਦਾ। ਚਲੋ ਠੀਕ ਹੈ ਜੀ, ਵਾਹਿਗੁਰੂ ਕਰੇ ਸਭ ਚੜ੍ਹਦੀ ਕਲਾ 'ਚ ਰੱਖੇ ਜੀ, ਪਰਮਾਤਮਾ ਸੁੱਖ ਸ਼ਾਂਤੀ ਬਖਸ਼ੇ। ਚਲੋ ਜੀ ਫਿਰ ਠੀਕ ਹੈ, ਕਰਦੇ ਹਾਂ ਬਲੌਗ the and ਹੀ ਇੱਥੇ ਜੀ। ਘੰਟੀ ਵਾਲਾ ਬਟਨ ਪ੍ਰੈਸ ਕਰ ਦਿਆ ਕਰੋ ਜੀ, ਤਾਂ ਕਿ ਤੁਹਾਡੇ ਤੱਕ ਸਾਰੀਆਂ ਵੀਡੀਓ ਜਲਦੀ ਜਲਦੀ ਆ ਸਕਣ। ਚਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।